ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਜਪਦੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ अजूनी सैं भं गुरु प्रसाद जप आद सच्च जुगाद सच्च ऐ पी सच नानक होसी पी सच सोचे सोचना होवै जे सोची लाख वार चुपै चुपना होवै जे लाए रहा लि अवतार भुखिया दुख न उतरे जे बन्ना पुरिया पार साहिब स सयाण पानक होए ਤਾ ਇੱਕ ਨਾਂ ਚੱਲੇ ਨਾਲ ਇਹ ਉਸ ਤਿਆਰਾ ਹੋਈ ਐ ਕਿ ਬਕੂੜਾ ਟੁੱਟਾ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋ ਬਨਿਆਕਾਰ ਹੁਕਮਨ ਕਹਿਆ ਜਾਈ ਹੁਕਮੀ ਹੋ ਬਨਦੀ ਹੁਕਮ ਮਲੇ ਵੜਾਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਭਾਈ ਇਹ ਇੱਕ ਨਾ ਹਕਮੀ ਬਖਸ਼ੀਸ ਇੱਕ ਹਕਮੀ ਸਦਾ ਪਵਾਈ ਹੈ ਹੁਕਮ ਹੈ ਅੰਦਰ ਸਭ ਕੋ ਬਾਰੋਕ ਨ ਕੋਏ ਨਾਨਕ ਹੁਕਮ ਹੈ ਜੇ ਭੁੱਜੈ ਤਾਹੋਂ ਮੈਂ ਕਹਿ ਨ ਕੋਏ ਗਾਵੈ ਕੋ ਤਾਂ ਹੋਵੇ ਕਿ ਸੈਤਾਨ ਗਾਵੈ ਕੋ ਦਾਤ ਜਾਣੈ ਨਿਸ਼ਾਨ ਗਾਵੈ ਕੋ ਗੁਣ ਬੜਿਆਈਆਂ ਚਾਰ ਗਾਵੇ ਕੋ ਵਿਦਿਆਕਿ ਵਿਚਾਰ ਗਾਵੇ ਕੋ ਸਾਜ ਕਰੇ ਤਨ ਇਹ ਗਾਵੇ ਕੋ ਜੀ ਲੈ ਫਿਰ ਦੇਹ ਗਾਵੇ ਕੋ ਜਪੈਦ ਸਹਿ ਦੂਰ ਗਾਵੇ ਕੋ ਵੇਖੈ ਹਾਦਰਾ ਹਦੂਰ ਕਥਨਾ ਕਥਿਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਇ ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਖਸੇ ਵੇ ਪਰਵਾਹ ਦਾਤਾ ਸਾਹਿਬ ਸਤਨਾਏ ਭਾਖਿਆ ਭਉ ਅਪਾਰ ਅਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ ਏਰ ਕੇ ਅਗੈ ਰਖੀਐ ਜਿਤ ਦਿਸੈ ਦਰਬਾਰ ਮਹੌਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਤਨਾਮ ਵਡੇ ਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਬੀਐ ਸੁਣੀਐ ਮਨ ਰਖੀਐ ਭਾਵ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰਈਸਰ ਗੁਰ ਗੋ ਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣਾ ਆਖਾ ਨਹੀਂ ਕਹਿਣਾ ਕਥਨ ਨ ਜਾਇ ਗੁਰਾ ਇਕ ਦੇਹ 부ਝਾਈ ਸਭ ਨ ਜੀਆਂ ਕਾ ਇਕ ਦਾਤਾ ਓ ਮੈਂ ਵਿਸਤਰ ਨ ਜਾਇ तीर्थ नावांदे तिस भावा बिन पाण के नाए करी जे तिसर टो पाई वेखा बिन करमा के मिले लै मत चरत न जवाहार माणक जे एक गुरकी सिख सुनी गुरा एक देह भुजाई सब ना जियां का एक दाता ओ मैं विसरन जाई जे जुग चार यार जा और द सुनी होए ਨਵਾ ਖੰਡਾਂ ਵਿੱਚ ਜਾਣੀ ਐ ਨਾਲ ਚੱਲੈ ਸਭ ਕੋਈ ਚੰਗਾ ਨੌਰ ਖਾਏ ਕੈ ਜਸ ਕੀਰਤ ਜਗ ਲੇ ਜੇ ਤਸਨਦਰ ਨਿਆਵੈ ਤਾ ਵਾ ਤਨ ਪੁੱਛੈ ਕਿ ਈਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹ ਹਾ ਕੋਈ ਨ ਸੁਝੈ ਜੇ ਤਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਧਵਨ ਆਕਾਸ ਸੁਣਿਆ ਦੀਪ ਲੋਪਾ ਤਾਲ ਸੁਣਿਆ ਕੋਈ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਤਰ ਬਰਮੰਦ ਸੁਣਿਆ ਮੁਖ ਸਾਲਾ ਹਨਮੰਦ ਸੁਣਿਆ ਜੋ ਗੁਜਕਤ ਤਨ ਭੇਦ ਸੁਣਿਆ ਸਾਤ ਸੰਮ੍ਰਿਤ ਵੇਦ ਨਾਨਕ ਭਗਤਾਂ ਅਸ ਦਾ ਵਿਗਾਸ ਸੁਣਿਆ ਜਿ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਇਸ ਨਾਨ ਸੁਣਿਆ ਪੜ ਪੜ ਪਾਵੇ ਹਿਮਾਨ ਸੁਣਿਆ ਲਾਗਾ ਸਹਿਜ ਧਿਆਨ ਨਾਨਕ ਭਗਤਾਂ ਅਸ ਦਾ ਵਿਗਾਸ ਹੁਣੇ ਦੁਖ ਪਾਪ ਕਾ ਨਾਸ ਸੁਣੇ ਸਰਾ ਗੁਨਾ ਕੇ ਗਾ ਸੁਣੇ ਸਿੱਖ ਪੀਰ ਪਤਸ਼ਾਹ ਹੁਣੇ ਅੰਦੇ ਪਾਵੇ ਰਾਹ ਹੁਣੇ ਹਾਥ ਬੈਸ ਗਾ ਨਾਨਕ ਭਗਤਾਂ ਅਸਦਾ ਵਿਗਾਸ ਹੁਣੇ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾਬ ਕਰਨ ਵਿਚਾਰ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸੁਰ ਤੋਬੈ ਮਨ ਬੁੱਧ ਮੰਨੈ ਸਗਲ ਭਵਨ ਕੇ ਸ਼ੁੱਧ ਮੰਨੈ ਮੈਂ ਟੋਟਾ ਨਾ ਖਾਏ ਮੰਨੈ ਜਮ ਕੈ ਸਾਥ ਨ ਜਾਏ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਟਾਕ ਨ ਪਾਏ ਮੰਨਿ ਪਖਿਓ ਪ੍ਰਗਟ ਜਾਏ ਮੰਨੈ ਮਗਨਾ ਚੱਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਰੰਧਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੁਖ ਦੁਆਰ ਮੰਨੈ ਪਰਵਾਰਾ ਸਾਧਾਰ ਮੰਨੈ ਤਰੇ ਤਾਰੇ ਗੁਰ ਸਿੱਖ ਮੰਨੈ ਨਾਨਕ ਪਵੇ ਨਾ ਭਿਕ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਚ ਪਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗੇ ਮਾਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਣੈ ਨਹੀਂ ਸੋ ਮਾਰ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾ ਪ੍ਰਖਿਆ ਜਨ ਸੂਤ ਇਹ ਕੋ ਗੁੱਝ ਜਾਏ ਹੋ ਵੈਸੇ ਤਿਆਰ ਢਵ ਲੈ ਉੱਪਰ ਕਿਤਾ ਭਾਰ ਧਰਤੀ ਹੋਰ ਪਰੈ ਹੁਰ ਹੁਰ ਜਿਸ ਤੇ ਭਾਰਤ ਲੈ ਕਵਨ ਜੋਰ ਜੀ ਯਾਤਰੰਗਾ ਕੇ ਨਾਅ ਸਭ ਨਾ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਧਾਨ ਸਵਾਲਿਓ ਰੂਪ ਕੀ ਤੇ ਦਾਤ ਜਾਣੈ ਕੌਣ ਕੂਤਮ ਇਤਾ ਬਸਾਓ ਇੱਕ ਖਵਾਓ ਜਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਤੂੰ ਸਦਾ ਸਲਾਮ ਤਨ ਰਨਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥਮਕ ਵੇਦ ਪਾਠ असंख जोगमन रहे ओ दास असंख भक्त गुण ज्ञान विचार असंख सती असंख दातार असंख सुर मोह भक सार असंख मौन ले बलाए तार कुदरत कवि का विचार वारन जावे एक वार जो तुद भावए साई परीकार तू सदा सलामत निरंग तार असंख मूर्ख अंध घोर ਅਸੰਖ ਤੋ ਰਹਾ ਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗੰਨ ਵੱਡਾ ਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫੇਰਾਹੇ ਅਸੰਖ ਮਲੇ ਛਮਰ ਭੱਕ ਖਾਹੇ ਅਸੰਖ ਨਿੰਦਕ ਸਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ सदा सलाम तंदिरंकार अशंख नव असंख थ अगम अगम अशंख लोभ असंख केसर पार हुए अखरी नाम साल अख़री ज्ञान गीत गुंडा अखरी लिखण भोलण बाण अखरा सरसन जोग वखाण जन लिखत सिरनाए जर माए त्य त्य पाए ਜਿੱਤਾ ਕੀਤਾ ਤਿਰਤਾ ਨਾਮ ਵਣ ਨਾ ਬੈ ਨਾਹੀ ਕੋ ਥਾ ਇੱਧਰ ਤੇ ਕਵਨ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਨੂੰ ਸਦਾ ਸਲਾਮਤ ਨਰਿੰਕਾਰ ਭਰੀਐ ਹੱਥ ਪੈਰ ਤਨ ਦੇਹ ਆਣੀ ਤੁਤ ਉਤਰ ਸੋਖੇ ਮੋਤ ਪ੍ਰੀਤੀ ਕੱਪੜ ਹੋਏ ਦੇ ਸਾਬੂਣ ਲਈਆ ਉਗ ਧੋਏ ਹਰੀਆ ਮਤ ਪਾਪਾਂ ਕੈ ਸੰਗ ਉਹ ਢੋਪੈ ਨਾਵੇ ਕੈ ਰੰਗ ਉੰਨੀ ਪਾਪੀ ਆਖਣ ਨਾਹੀ ਕਰ ਕਰ ਕਰਣਾ ਨਿਕਲੇ ਜਾਹ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਹ ਤੀਰਥ ਤਪ ਦਇਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਹੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਇ ਵਿਣ ਗੁਣ ਕੀਤੇ ਭਗਤ ਨਾ ਹੋਏ ਸੁਆਸਤ ਆਤ ਬਾਣੇ ਬਰਮਾਓ ਹੱਤ ਸੁਹਾਣ ਸਦਾ ਮਨ ਜਾਓ ਕਵਣ ਸੋ ਵੇੜਾ ਵਖਤ ਕਵਣ ਕਵਣ ਥਿਤ ਕਵਣ ਵਾਰ ਕਵਣ ਸਿਰਤੀ ਮਾਓ ਕਵਣ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇਹੋ ਬਹਿ ਲੇਖ ਪੁਰਾਨ ਵਖਤ ਨਾ ਪਾਇਓ ਕਾ ਦੀਆ ਜੇ ਲਖਣ ਲੇਖ ਕੁਰਾਨ ਹਿੱਤ ਵਾਰ ਨਾ ਜੋਗੀ ਜਾਣੈ ਰਤਮਾਉ ਨਾ ਕੋਈ ਜਾ ਕਰ ਤਸਰਠੀ ਕੋ ਸਾਜੇ ਆਪੇ ਜਾਣੈ ਸੋਈ ਏਵ ਘਰ ਅੱਖਾਂ ਕੇ ਵਸਾਲ ਆਈ ਕਿਆ ਵਰਨੀ ਕਿਵ ਜਾਣ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਏ ਇਤਹਾ ਜਾ ਕਾ ਹੋਵੈ ਨਾਨਕ ਜਿ ਕਉ ਆਪਾ ਜਾਣੈ ਅੱਗੇ ਗਿਆਨ ਨਾ ਸੁਹੈ ਪਾਤਾਲਾਂ ਪਾਤਾਲ ਲਖ ਆਕਾਸਾਂ ਆਕਾਸ ਓੜਕ ਓੜਕ ਪਾੜ ਥਕੇ ਵੇਦ ਕਹਿਨਿ ਕਵਾਤਮ ਸੈ ਸੇ 18 ਕਹਿਨਿ ਤੇ ਬਾ ਅਸਲੋ ਇਕ ਤਾਤ ਲੇਖਾ ਹੋਏ ਤਨਖੀਐ ਲੇਖੇ ਹੋਏ ਵਿਨਾਸ ਨਾਨਕ ਵੱਡਾ ਅਕੀਐ சாயி சேத்தி சூத்த பய நதியமனா விசாரே அன்த்தன சிபத்தி கெண நயத்தயத்தோன் நயத்த ਅੰਤਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰ ਆਵਾਰ ਅੰਤ ਕਰਨ ਕੀਤੇ ਬਿਲ ਲਾਹੇ ਤਾਂ ਕਿ ਯੰਤ ਨ ਪਾਏ ਜਾਏ ਇਹੋ ਅੰਤਨ ਜਾਣੈ ਕੋਏ ਬਹੁਤਾ ਕਈਆ ਬਹੁਤਾ ਹੋਏ ਵਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ ਏ ਵਡ ਉੱਚਾ ਹੋਵੇ ਕੋਏ ਜਿਸ ਉੱਚੇ ਕਉ ਜਾਣੈ ਸੋਏ ਜੇਵੜ ਆਪ ਜਾਣੈ ਆਪੇ ਆਪ ਨਾਨਕ ਨਦਰੀ ਕਰਮੀ ਦਾਤਿ ਬਖਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਰਨਾ ਤਮਾਈ ਇਤੇ ਮੰਗੇ ਦੂਦ ਅਪਾਰ ਇਤਿਆ ਗੰਤ ਨਹੀਂ ਵਿਚਾਰ ਇਤੇ ਕਬਤ ਪਹਿ ਵੇਕਾਰ ਇਤੇ ਲੈ ਲੈ ਮੁਕਰ ਪਾਈ ਇਤੇ ਮੂਰਖ ਖਾਈ ਖਾਏ ਇਤਿਆ ਧੂਕ ਭੂਕ ਸਦ ਮਾਰ ਏ ਪੇ ਦਾਤ ਤੇਰੀ ਦਾਤਾਰ ਬੰਦ ਕਲਾਸੀ ਪਾਣੈ ਹੋਏ ਧੋਰ ਆਖ ਨ ਸਕੈ ਕੋਏ ਜੇ ਕੋ ਖਾਇ ਕੇ ਆਖਣ ਪਾਏ ਉਹ ਜਾਣੈ ਜੇ ਤਿਆ ਮਹ ਖਾਇ ਆਪੇ ਜਾਣੈ ਆਪੇ ਦੇ ਆਖੇ ਸੇ ਪੇਕੇ ਹੀ ਕੈ ਜਿਸ ਨੋ ਬਖਸੇ ਸਿਰਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ અમલ ગુણ અમલ વાપાર અમલ વાપારી અમલ પંડાર અમલ આવે અમન લે જાહે અમલ પાય અમના સમાય અમલ ધર્મ અમલ દીવાણ અમલ તુલ અમલ પરવાન અમદ બક્ષીસ અમર નીશાન અમલ કર્મ અમલ પરમાન અમલ ઓમ આખયા ના જાહે આખ આખ રે લે વલાય આખે વેદ પાઠ પુરાણ आखे पणे करे बखियान आखे भरमे आखे इन्दम आखे गोपीता गोविंदम आखे इस्त्र आखे सिद्धम आखे के केते किते बुद्धम आखे दानव आखे देव आखे सुर नर मुन जन सेव इत्ते आखे अण पाहे इत्ते कह कह उठ उठ जाए इत्ते कीते होर करे ਤਾ ਆਖ ਨਸ ਕੇ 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 ਜੇ ਵੜ ਪਾਵੈ ਤੇ ਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖਿਆ ਸਿਰ ਗਾਵਾ ਰਾਗاوار ਉਦਰ ਕੇ ਆ ਸੋ ਕਰਕੇ ਆ ਜਿਤ ਵੈ ਸਰ ਬਸਮਾਲੇ ਵਾਜੇ ਨਾਦ ਅਨੇਕ ਅਸੰਖਿਆ ਇਤੇ ਬਾਵਣ ਹਾਰੇ ਇਤੇ ਰਾਗ ਪ੍ਰੀਸੋ ਕੈ ਅਨ ਇਤੇ ਗਾਵਣ ਹਾਰੇ ਗਾਵੇ ਤੁਮਨੋਂ ਪਾਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਤਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਤਰ ਬਰਮਾ ਦੇਵੀ ਸੋਹਨ ਸੁਦਾ ਸਵਾਰੇ ਗਾਵੇ ਇੰਦੇ ਦਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਿੱਧ ਸਮਾਦੇ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੇ ਸੰਤੋਖੀ ਗਾਵੇ ਬੀਰ ਕਰਾਰੇ ਗਾਵਨ ਪੰਡਤ ਪੜਨਰ ਈਸਰ ਜੁਗ-ਜੁਗ ਵੇਦਾਂ ਨਾਲੇ ਗਾਵੇ ਮੋਵਣਿਆ ਮਨਮੋਵਨੁਰਗਾ ਮਛ ਪਿਆਲੇ ਗਾਵਨ ਰਤਨਉਪਾਏ ਤੇਰੇ ਅਠ ਸੱਤ ਤੀਰਤ ਨਾਲੇ ਗਾਵੇ ਦੋਦਮਾ ਬਲਸੂਰਾ ਗਾਵੇ ਕਾਣੀ ਚਾਰੇ ਗਾਵੇ ਕੰਡ ਮੰਡਲ ਪਰ ਭੰਡਾ ਕਰ ਕਰ ਰੱਖੇ ਧਾਰੇ ਸੇਤ ਤੁਦ ਨੋਂ ਗਾਵੇ ਜੋ ਤੁਦ ਭਾਵਨ ਰਤੇ ਤੇਰੇ ਭਗਤਰ ਸਾਲੇ ਹੋਰ ਕੇ ਤੇਰਾ ਵਨ ਏ ਮੈਂ ਚਿਤ ਨਾ ਆਵਨ ਨਾਨਕ ਕਿਆ ਵਿਚਾਰੇ ਸੋਇ ਸੋਇ ਸਦਾ ਸਤਿ ਸਾਹਿਬ ਸੱਚਾ ਸੱਚੇ ਨਾਈ ਹੈਪੀ ਹੋਸੀ ਜਾਏ ਨ ਜਸੀ ਰਤਨਾ ਜੇ ਨਰ ਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਵੇਖਿਆ ਕੀਤਾ ਆਪਣਾ ਜੇ ਤਸਦੀ ਵੜਾਈ ਜੋ ਤਸ ਭਾਵੈ ਸੋਈ ਕਰਸੀ ਕੁਮਨ ਕਰਣਾ ਜਾਈ ਉਹ ਪਾਤੋ ਸਾਹੁ ਸਾਹਾ ਪਾਤੋ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਸਰਮਪਤ ਢੋਲੀ ਧਿਆਨ ਕੀ ਕਰੇ ਬਿਪੂਤ ਕੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ ਆਈ ਪੰਥੀਸ ਤਗਲੇ ਜਮਤੀ ਮਨ ਜੀਤੈ ਜਗ ਦੀਤ ਆਦੇਸ ਤਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸਮ ਭੁਗਤ ਗਿਆਨ ਦਾ ਆਪੰਡਾਰਣ ਘਟ ਘਟ ਵਾਜੇ ਆਨਾਦ ਆਪਨਾਥ ਨਾਥੀ ਸਭ ਜਾਤੀ ਅਰ ਦਸਦ ਅਬਰਾਸਾਦ ਸੰਯੋਗ ਵਿਜੋਗ ਦੋਇ ਕਾਰ ਚਲਾਵੇ ਲੇਖੇ ਆਵੇ ਭਾਗ ਆਦੇਸ ਤਸਤੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜਗਤ ਵਿਆਇ ਤਿੰਨ ਚੇਲੇ ਪਰਵਾਣ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਜਬ ਤਸ ਭਾਵੈ ਤਵੇ ਤਲਾਵੈ ਜਬ ਹੋਵੇ ਫਰਮਾਨ ਉਹ ਵੇਖੈ ਉਹਨਾਂ ਨਜ਼ਰ ਨਿਆਬ ਹੈ ਬਹੁਤਾ ਇਹੋ ਵੇਡਾਨ ਆਦੇਸ ਦਸਤੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਆਸਨ ਲੋਏ ਲੋਏ ਪੰਡਾਰ ਜੋਕ ਚ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਰ ਜਨਹਾਰ ਨਾਨਕ ਸੱਚੇ ਕੀ ਸਤਿਕਾਰ ਆਦੇਸ ਦਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇੱਕ ਦੋ ਜੀਵਾਂ ਨੱਕ ਹੋਏ ਲੱਖੋ ਬੇ ਨਕਬੀਸ ਲੱਖ ਲੱਖ ਗੇੜਾਇਆ ਕੀ ਹੈ ਏਕ ਨਾਮ ਜਗਦੀਸ ਇਹ ਤਰਾਇ ਪਤ ਪਵੜੀਆਂ ਡੜਿਏ ਹੋਏ 21 ਹੁਣ ਗੱਲਾਂ ਆਕਾਸ਼ ਕੀ ਈਟਾਇ ਆਈ ਰੀਸ ਨਾਨਕ ਨਦਰੀ ਪਾਈ ਐ ਕੂੜੀ ਕੂੜੇ ਠੀਸ ਆਖਣ ਜੋਰ ਚ ਪੈ ਨਾ ਜੋਰ ਜੋਰ ਨਾ ਮੰਗਣ ਦੇਣਾ ਨਾ ਜੋਰ ਜੋਰ ਨਾ ਰਾਜ ਮਾਰ ਮਨਸੂਰ ਜੋਰਨਾ ਸੁਰਤੀ ਗਿਆਨ ਵਿਚਾਰ ਜੋਰਨਾ ਜੁਗਤੀ ਛੁੱਟੈ ਸੰਸਾਰ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚਨ ਕੋਈ ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤੇ ਸ ਵਿੱਚ ਧਰਤੀ ਥਾ ਪਰਖੀ ਧਰਮ ਸੰਸਾਰ ਤੇ ਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਸਤਿ ਸੋਹਣ ਪਤ ਪਰਵਾਣ ਨਦਰਿ ਕਰਮ ਪਵੈ ਨਿਸ਼ਾਨ ਕੱਚ ਪਕਾਈ ਉਥੈ ਪਾਏ ਨਾਨਕ ਗਿਆ ਜਪੈ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਇਤੇ ਪਵਨ ਪਾਣਿ ਵੈ ਸੰਤਰ ਇਤੇ ਕਾਨ ਮਹੇਸ ਇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸਮ ਇਤਿਆ ਕਰਮ ਭੂਮੀ ਮੇਰ ਕੀਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰ ਕੀਤੇ ਕਿਤੇ ਮੰਡਲ ਦੇਸ ਇਤੇ ਸੱਧ ਬੁੱਧ ਆਨਾਤ ਕੀਤੇ ਇਤੇ ਦੇਵੀ ਵੇਸਮ ਇਤੇ ਦੇਵਦਾਨ ਬਹੁਮਨ ਕੀਤੇ ਇਤੇ ਰਤਨ ਸਮੁੰਦ ਇਤੇ ਆਖਾਣੀ ਕੀਤੀ ਆਬਾਣੀ ਇਤੇ ਪਾਤ ਨਿਰੰਦ ਇਤਿਆ ਸੁਰਤੀ ਸੇ ਵਿਕਤੇਤੇ ਨਾਨ ਕੇ ਅੰਤ ਨਯੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਬਿਨੋਦ ਕੋਡ ਆਨੰਦ ਧਰਮ ਖੰਡ ਕੀ ਬਾਣੀ ਰੂਪ ਤਿਥੈ ਘਾੜਤ ਘੜੀਏ ਬਹੁਤ ਅਨੂਪ ਤਾਂ ਕਿ ਅਗਲ ਕਥਿਆ ਨਾ ਜਾਏ ਜੇ ਕੋ ਕਹਿ ਪਿੱਛਾ ਪਛਤਾਏ ਤਿਥੈ ਘੜੀਏ ਸੁਰਤ ਮਤ ਮਨ ਬੁੱਧ ਤਿਥੈ ਘੜੀਏ ਸੁਰਾ ਸਿੱਧਾ ਕੀ ਸੁਧ ਗਰਮ ਕੰਡ ਕੇ ਬਾਣੀ ਜੋਰ ਤਿੱਥਾ ਔਰ ਨ ਕੋਈ ਹੋਰ ਤਿੱਥਾ ਜੋਦ ਮਹਾਵਰ ਸੂਰ ਤਨ ਮਹਿਰਾਮ ਰਹਾ ਪਰਪੁਰ ਤਿੱਥਾ ਸੀਤੋ ਸੀਤਾ ਮਹਿਮਾ ਮਾਏ ਤਾਂ ਕੇ ਰੂਪਨ ਕਥਨੇ ਜਾਏ ਨਾ ਉਹ ਮਰ ਇਹਨ ਠਾਗੇ ਜਾਏ ਜਿਨ ਕਾ ਰਾਮ ਬਸੈ ਮਨ ਮਾਏ ਤਿੱਥਾ ਭਗਤ ਬਸ ਇਕ ਲੋਗ ਾਰੇ ਅਨੰਦ ਸੁਖਿ ਆਮਨ ਸੋਏ ਸਤਿਗੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਦਿੱਥੈ ਖੰਡ ਮੰਡਲ ਬਰਪੰਡ ਜੇ ਕੋ ਕਥੈ ਤਾਂ ਅੰਤ ਨੈ ਅੰਤ ਦਿੱਥੈ ਲੋ ਲੋ ਆਕਾਰ ਜਿਮ ਜਿਬ ਹੁਕਮ ਤਿਵੈ ਤਿਵੈ ਕਾਰ ਵੇਖੈ ਵਿਖੈ ਕਰ ਵਿਚਾਰ ਨਾਨਕ ਕਤਨਾ ਕਰਦਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਹਰਨ ਮਤਵੇ ਦਾ ਅਥਿਆਰ ਪਾਉ ਕਲਾ ਅਗਨ ਤਪਤਾਉ ਭਾਂਡਾ ਪਾਉ ਅਮਰਤ ਤਤ ਢਾਲ ਘੜੀਏ ਸ਼ਬਦ ਸੱਚੀ ਟਕਸਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਦਰ ਨਦਰ ਨਿਹਾਲ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੁਇ ਦਾਈ ਦਾਇਆ ਕੈ ਲ ਸਗਲ ਜਗ ਤਮ ਕੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮਿ ਆਪੋ ਆਪਣੀ ਇਹ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਇਤਿ ਛੁਟੀ ਨਾਲ ਜੰਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਇਤੇ ਛੁੱਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ